ਜਿਨ੍ਹਾਂ ਮਾਵਾਂ ਦੀਆਂ ਅੱਖਾਂ ਸਾਹਮਣੇ ਉਹਨਾਂ ਦੀਆਂ ਧੀਆਂ ਨੂੰ ਵਾਲਾਂ ਤੋਂ ਧੂ ਧੂ ਕੇ ਕੋਨਿਆਂ ਵਿੱਚ ਲਿਜਾ ਲਿਜਾ ਕੇ ਉਹਨਾਂ ਦੇ ਬਲਾਤਕਾਰ ਕੀਤੇ ਗਏ, ਜਵਾਨ ਪੁੱਤਾਂ ਨੂੰ ਪਰਨਿਆਂ ਤੋਂ ਧੂ ਧੂ ਕੇ ਉਹਨਾਂ ਦੇ ਗਲਾਂ ਵਿੱਚ ਉਹਨਾਂ ਦੀਆਂ ਪੱਗਾਂ ਪਾ ਪਾ ਕੇ ਧੂਇਆ ਗਿਆ ਤੇ ਕਿਰਪਾਨਾਂ ਨਾਲ ਵੱਢ ਦਿੱਤੇ ਗਏ, ਜਿਨ੍ਹਾਂ ਭੈਣਾਂ ਦੇ ਸਾਹਮਣੇ ਉਹਨਾਂ ਦੇ ਭਰਾਵਾਂ ਨੂੰ ਜਿੰਦਾ ਜਲਾਇਆ ਗਿਆ ਤੇ ਉਹਨਾਂ ਦੇ ਨਾਲ ਬਲਾਤਕਾਰ ਕੀਤੇ ਗਏ, ਜਿਨ੍ਹਾਂ ਪਿਓਾਂ ਦੇ ਸਾਹਮਣੇ ਉਹਨਾਂ ਦੀਆਂ ਧੀਆਂ ਨੂੰ ਨੰਗਿਆਂ ਕਰਕੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਬਲਾਤਕਾਰ ਕੀਤੇ, ਉਹ ਲੋਕ ਇਸ ਗੱਲ ਦੀ ਗਵਾਹੀ ਭਰਦੇ ਆ ਜਿਹੜੇ ਇਸ ਟਾਈਮ ਵੀ ਜਿਉਂਦੇ ਆ ਕਿ ਇੱਕ ਦਿਨ ਪਹਿਲਾਂ ਅਮਿਤਾਭ ਬੱਚਨ ਨੇ ਟੀਵੀ ਉੱਤੇ ਇਹ ਬਿਆਨ ਦਿੱਤਾ ਸੀ, ਨਾਅਰਾ ਲਾਇਆ ਸੀ ਕਿ ਖੂਨ ਦਾ ਬਦਲਾ ਖੂਨ ਲਵਾਂਗੇ। ਜਿਨ੍ਹਾਂ ਸਿੱਖਾਂ ਨੇ, ਜਿਨ੍ਹਾਂ ਲੋਕਾਂ ਨੇ ਸਾਡੀ ਮਾਂ ਮਾਰੀ ਆ, ਹਿੰਦੁਸਤਾਨ ਦੀ ਮਾਂ ਮਾਰੀ ਆ, ਇਹ ਖੂਨ ਦੇ ਛਿੱਟੇ ਉਹਨਾਂ ਲੋਕਾਂ ਦੇ ਘਰਾਂ ਤੱਕ ਵੀ ਜਾਣੇ ਚਾਹੀਦੇ ਆ।
ਨੂੰ ਉਦੋਂ ਵੀ ਸੋਚਣਾ ਚਾਹੀਦਾ ਸੀ ਵੀ ਜਦ ਜਿਹੜਾ ਮੈਂ ਨਾਅਰਾ ਲਾਉਣ ਡਿਆ ਆ, ਇਹ ਤੇ ਮੇਰੀ ਮਾਂ ਦਾ ਸਿੱਖ ਭਾਈਚਾਰਾ ਮਾਰਿਆ ਜਾਏਗਾ, ਉਹਨਾਂ ਕੋਲ ਬਦਲਾ ਲਿਆ ਜਾਏਗਾ।
ਫਿਰ ਅਸੀਂ ਇਹੋ ਜਿਹੇ ਬੰਦੇ ਨੂੰ ਕਲੀਨ ਚਿੱਟ ਕਿਵੇਂ ਦੇ ਸਕਦੇ ਹਾਂ? ਫਿਰ ਅਸੀਂ ਇਹੋ ਜਿਹੇ ਬੰਦੇ ਦੇ ਪੈਰੀਂ ਕਿਵੇਂ ਪੈ ਸਕਦੇ ਹਾਂ? Diljit Dosanjh ਗਲਤ ਨਹੀਂ ਹੈਗਾ, ਪੰਜਾਬ ਦਾ ਬਹੁਤ ਵੱਡਾ ਦਰਦੀ ਆ। ਪੰਜਾਬ ਵਿੱਚ ਕੁਝ ਵੀ ਹੋਵੇ ਸਭ ਤੋਂ ਪਹਿਲਾਂ ਉਹ ਬੰਦੇ ਦੀ ਆਵਾਜ਼ ਉੱਠਦੀ ਆ। ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹ ਆਵਾਜ਼ ਚੱਕਦਾ ਆ, ਆਵਾਜ਼ ਪਹੁੰਚਾਉਂਦਾ ਆ। ਧਰਨਿਆਂ ਦੀ ਵਾਰ ਨੂੰ ਵੀ ਹੋਇਆ, ਹੜ੍ਹਾਂ ਦੀ ਵਾਰ ਨੂੰ ਵੀ ਹੋਇਆ, ਹੋਰ ਛੋਟੇ-ਮੋਟੇ ਮੁੱਦੇ ਵੀ ਹੋਣ ਤਾਂ ਉਹ ਪੰਜਾਬ ਨਾਲ ਕਨੈਕਟ ਰਹਿੰਦਾ ਆ। ਦਿਲਜੀਤ ਗਲਤ ਨਹੀਂ ਹੈਗਾ, ਦਿਲਜੀਤ ਗੱਦਾਰ ਨਹੀਂ ਹੈਗਾ, ਉਹਨੂੰ ਧਮਕੀਆਂ ਦੇਣ ਦੀ ਵੈਸੇ ਕੋਈ ਲੋੜ ਨਹੀਂ ਹੈਗੀ। ਉਹਦੇ ਕੋਲੋਂ ਇੱਕ ਛੋਟੀ ਜਿਹੀ ਗਲਤੀ ਹੋਈ ਆ, ਉਹ ਗਲਤੀ ਇਹ ਆ ਕਿ ਉਹ ਉਹਦੇ ਅਮਿਤਾਭ ਬੱਚਨ ਦੇ ਪੈਰੀ ਪੈ ਗਿਆ, ਜਿਹਨੇ ਇਹ ਨਾਅਰਾ ਲਾਇਆ ਸੀ ਖੂਨ ਦੇ ਬਦਲਾ ਖੂਨ ਹੋਵੇਗਾ। ਕਿਉਂਕਿ ਅੱਜ ਸਲਮਾਨ ਖਾਨ ਵਰਗਾ ਬੰਦਾ ਕੋਈ ਵੀ ਬਿਆਨ ਦੇ ਦੇਵੇ, ਜੇ ਉਹ ਕਹਿ ਦੇਵੇ ਸਿੱਖ ਚੰਗੇ ਆ ਤਾਂ ਉਹਦੇ ਫੈਨਾਂ ਨੂੰ ਲੱਗਦਾ ਵੀ ਸਿੱਖ ਚੰਗੇ ਆ। ਜੇ ਉਹ ਕਹਿ ਦੇਵੇ ਪੰਜਾਬੀਆਂ ਵਰਗਾ ਕੋਈ ਨਹੀਂ ਤਾਂ ਉਹਦੇ ਫੈਨਾਂ ਨੂੰ ਵੀ ਲੱਗਦਾ ਪੰਜਾਬੀਆਂ ਵਰਗਾ ਕੋਈ ਨਹੀਂ। ਜੇ ਸਲਮਾਨ ਖਾਨ ਅੱਜ ਇੱਕ ਛੋਟਾ ਜਿਹਾ ਬਿਆਨ ਦੇ ਦੇਵੇ ਵੀ ਇਹਨਾਂ ਨਾਲੋਂ ਗੰਦਾ ਬੰਦਾ ਕੋਈ ਨਹੀਂ, ਇਹਨਾਂ ਨੂੰ ਮਾਰ ਦੇਣਾ ਚਾਹੀਦਾ, ਜ਼ਿਆਦਾ ਨਹੀਂ ਤਾਂ 10% ਫੈਨ ਤਾਂ ਇਸ ਗੱਲ ਨਾਲ ਐਗਰੀ ਕਰਨਗੇ ਕਿ ਸਿੱਖ ਗਲਤ ਵਾ, ਭਾਵੇਂ ਉਹਨਾਂ ਦੇ ਯਾਰ ਵੀ ਕੋਈ ਨਾ ਕੋਈ ਸਿੱਖ ਹੋਵੇ। ਫੈਨ ਫੋਲੋਇੰਗ ਦਾ ਐਡਾ ਵੱਡਾ ਚੱਕਰ ਪੈਂਦਾ ਆ। ਆਪਾਂ ਨੂੰ ਸੋਚਣਾ ਚਾਹੀਦਾ ਕਿ ਇੱਕ ਬੰਦੇ ਨੇ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਭਰਾਵਾਂ ਨੂੰ ਜਿੰਦਾ ਜਲਵਾਉਣ ਦੀ ਕੋਸ਼ਿਸ਼ ਕੀਤੀ ਆ, ਬਿਆਨ ਦਿੱਤੇ ਆ। ਜਿੰਨੀਆਂ ਭੈਣਾਂ ਦਾ ਦਿੱਲੀ ਵਿੱਚ ਬਲਾਤਕਾਰ ਹੋਇਆ ਉਹਨਾਂ ਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਅਮਿਤਾਭ ਬੱਚਨ ਵੀ ਹੈ, ਕਿਉਂਕਿ ਉਹਦੇ ਫੈਨਾਂ ਨੇ ਵੀ ਉਹਦੇ ਮਗਰ ਲੱਗ ਕੇ ਉਹਦੇ ਬਿਆਨਾਂ ਤੋਂ, ਭੜਕਾਊ ਬਿਆਨਾਂ ਤੋਂ ਪ੍ਰਭਾਵਿਤ ਹੋ ਕੇ ਇਹ ਵਾਲੇ ਕਦਮ ਚੱਕੇ ਹੋਣਗੇ। ਸੋ ਆਪਾਂ ਉਹਨੂੰ ਬਿਲਕੁਲ ਵੀ ਨਹੀਂ ਬਖਸ਼ ਸਕਦੇ। Diljit Dosanjh ਕੋਲੋਂ ਗਲਤੀ ਹੋਈ ਆ ਤਾਂ ਉਹਨੂੰ ਪਿਆਰ ਨਾਲ ਸਮਝਾਇਆ ਜਾ ਸਕਦਾ, ਉਹਨੂੰ ਮੌਕਾ ਦਿੱਤਾ ਜਾ ਸਕਦਾ ਆ, ਪਰ ਉਹਨੂੰ ਧਮਕੀ ਦੇਣਾ ਜਾਂ ਉਹਨੂੰ ਗੱਦਾਰ ਕਹਿ ਦੇਣਾ, ਉਹਨੂੰ ਪੰਥ ਚੋਂ ਛੇਤੜ ਦੇਣਾ ਵਗੈਰਾ ਵਗੈਰਾ, ਇਹ ਵਾਲੀਆਂ ਮੈਨੂੰ ਨਹੀਂ ਲੱਗਦਾ ਇਹ ਕੁਝ ਕਰਨਾ ਚਾਹੀਦਾ। ਕਿਉਂਕਿ ਜਿਹੜਾ ਬੰਦਾ ਸਾਡੇ ਨਾਲ ਹਮੇਸ਼ਾ ਖੜਦਾ ਆ, ਉਹ ਆਪਣੀ ਫਿਲਮ ਵਾਸਤੇ ਵੀ ਜੂਝ ਰਿਹਾ ਆ, ਉਹਨੇ ਕੁਝ ਹੋਰ ਵੀ ਇੱਦਾਂ ਦੇ ਕਦਮ ਚੱਕੇ ਆ ਜਿਨ੍ਹਾਂ ਕਰਕੇ ਉਹਨੂੰ ਹਿੰਦੂ ਸਮਾਜ ਵੱਲੋਂ ਕਹਿ ਲਓ ਜਾਂ ਇੰਡੀਆ ਦੀਆਂ ਕੁਝ ਕੁ ਏਜੰਸੀਆਂ ਵੱਲੋਂ ਜਾਂ ਕੁਝ ਕੁ ਲੋਕਾਂ ਵੱਲੋਂ ਉਹਨੂੰ ਤੰਗ ਪਰੇਸ਼ਾਨ ਕੀਤਾ ਗਿਆ। ਫਿਰ ਜੇ ਅਸੀਂ ਵੀ ਉਸ ਬੰਦੇ ਨੂੰ ਇਹ ਕੁਛ ਕਰਾਂਗੇ ਤਾਂ ਫਿਰ ਉਹ ਗੱਲ ਹੋਈ ਨਾ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਇੱਕ ਗਲਤੀ ਜ਼ਰੂਰ ਹੈਗੀ ਹੈ ਦਲਜੀਤ ਦੀ। ਹੁਣ ਜਿਹੜੇ ਲੋਕੀ KBC ਦੇਖਦੇ ਆ, ਕੌਣ ਬਣੇਗਾ ਕਰੋੜਪਤੀ ਐਵਰੀ ਡੇ ਦੇਖਦੇ ਆ, ਉਹਨਾਂ ਨੂੰ ਪਤਾ ਆ ਤੇ ਉੱਥੇ ਕੋਈ ਵੀ ਆਇਆ ਹੋਇਆ ਗੈਸਟ ਜਦੋਂ ਵੀ ਅਮਿਤਾਭ ਬੱਚਨ ਦੇ ਪੈਰੀਂ ਪੈਣ ਦੀ ਕੋਸ਼ਿਸ਼ ਕਰਦਾ ਤਾਂ ਉਹ ਪਹਿਲਾਂ ਹੀ ਉਹਨੂੰ ਰੋਕ ਦਿੰਦਾ, ਸਿੱਧਾ ਕਹਿੰਦਾ ਵੀ ਆਹ ਕੰਮ ਨਹੀਂ ਕਰਨਾ, ਸਮਾਂ ਕਿ ਕਈ ਵੇਲੇ ਬੇਇੱਜ਼ਤੀ ਵੀ ਕਰਦਾ। ਤੇ ਜਦ ਦਿਲਜੀਤ ਨੂੰ ਵੀ ਪਤਾ ਸੀਗਾ ਵੀ ਇੱਥੇ ਕੋਈ ਛੋਟਾ ਮੋਟਾ ਬੰਦਾ ਵੀ ਆਉਂਦਾ ਆ ਤਾਂ ਅਮਿਤਾਭ ਬੱਚਨ ਉਹਨੂੰ ਵੀ ਪੈਰੀਂ ਹੱਥ ਨਹੀਂ ਲਾਉਣ ਦਿੰਦਾ, ਤੇ ਉਹਨੂੰ ਕੀ ਲੋੜ ਸੀਗੀ, ਚੁੱਪਚਾਪ ਖੜਾ ਰਹਿੰਦਾ ਆਪਣੇ। ਦਿਲਜੀਤ ਨੇ ਕਿਹਾ ਕਿ ਮੈਂ ਹੜ੍ਹਾਂ ਵਾਸਤੇ ਗਿਆ ਸੀਗਾ ਵੀ ਆਪਣਾ ਮੈਂ ਲੋਕਾਂ ਨੂੰ ਕਨਵਿੰਸ ਕਰਾ ਸਕਾਂ ਵੀ ਲੋਕੀ ਫੰਡਿੰਗ ਕਰਨ, ਵੱਧ ਤੋਂ ਵੱਧ ਡੋਨੇਟ ਕਰਨ। ਬਹੁਤ ਵਧੀਆ ਗੱਲ ਵਾ, ਕੀਤਾ ਵੀ ਆ ਲੋਕਾਂ ਨੇ, ਪਰ ਕੰਮ ਤੱਕ ਸੀਮਿਤ ਰਹਿਣਾ ਚਾਹੀਦਾ। ਅਮਿਤਾਭ ਬੱਚਨ ਨਾਲ ਫਿਲਮਾਂ ਕਰੇ, ਗਾਣੇ ਕਰੇ, ਜੋ ਮਰਜ਼ੀ ਕਰੇ, ਉਹਦਾ ਕੰਮ ਆ। ਪਰ ਉੱਥੇ ਦਿਲਜੀਤ ਕਹਿ ਵੀ ਸਕਦਾ ਵੀ ਮੇਰਾ ਕੰਮ ਆ, ਕੋਈ ਉਂਗਲ ਚੱਕਦਾ ਵੀ ਨਹੀਂ ਹੈਗਾ। ਪਰ ਪੈਰੀਂ ਪੈਣ ਦੀ ਕੀ ਲੋੜ ਵਾ, ਕਿਉਂਕਿ ਉਹਦੇ ਪੈਰਾਂ ਦੇ ਉੱਤੇ ਸਾਡੀਆਂ ਧੀਆਂ ਦੇ ਹੰਝੂ ਲੱਗੇ ਹੋਏ ਆ, ਸਾਡੀਆਂ ਮਾਵਾਂ ਦੀਆਂ ਤੜਫਦੇ ਹੋਏ ਚਿਹਰੇ ਹੋਏ ਆ ਉਹਦੇ ਪੈਰਾਂ ਦੇ ਉੱਤੇ। ਉਹਦੇ ਪੈਰਾਂ ਦੇ ਉੱਤੇ ਸਾਡੇ ਬਜ਼ੁਰਗਾਂ ਦਾ ਖੂਨ ਲੱਗਾ ਹੋਇਆ ਜਿਨ੍ਹਾਂ ਦੇ ਗਲਾਂ ਵਿੱਚ ਜਲਦੇ ਹੋਏ ਟਾਇਰ ਪਏ ਸੀ। ਉਹਦੀਆਂ ਅੱਖਾਂ ਦੇ ਵਿੱਚ, ਉਹਦੇ ਚਿਹਰੇ ਦੇ ਉੱਤੇ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਜਲਦੇ ਹੋਈਆਂ ਬੀੜਾਂ ਆ ਦਿਖ ਰਹੀਆਂ। ਪਰ ਆਪਾਂ ਉਸ ਬੰਦੇ ਨੂੰ ਜੇ ਉਹ ਐਕਟਰ ਦੇ ਰੂਪ ਵਿੱਚ ਜਦੋਂ ਆ ਉਹਨੂੰ ਠੀਕ ਆ, ਐਕਟਰ ਦੇ ਰੂਪ ਵਿੱਚ ਹੀ ਉਹਨੂੰ ਰੱਖਿਆ ਜਾਵੇ ਤਾਂ ਠੀਕ ਆ, ਉਹਦੇ ਪੈਰੀਂ ਪੈਣਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਹੁਣ ਆਪਾਂ ਦਿਲਜੀਤ ਨੂੰ ਗਲਤ ਕਹਿ ਦਿੰਦੇ ਹਾਂ, ਮੰਨ ਲਓ ਧਮਕੀਆਂ ਦੇ ਦਿੱਤੀਆਂ, ਪਰ ਕੱਲ੍ਹ ਨੂੰ ਅਗਲਾ ਕਹੂਗਾ ਠੀਕ ਆ ਯਾਰ, ਆ ਲਓ ਆਪਣੇ ਹੱਥ ਖੜ੍ਹੇ, ਮੈਂ ਮਾੜਾ, ਠੀਕ ਆ ਮੈਂ ਮਾੜਾ, ਮੈਂ ਆਪਣੇ ਘਰੇ ਬੈਠਾ। ਕੱਲ੍ਹ ਨੂੰ ਕੁਛ ਵੀ ਹੁੰਦਾ ਫਿਰ ਅਸੀਂ ਕਹਾਂਗੇ ਸਿੰਗਰ ਬੋਲਦੇ ਨਹੀਂ। ਜਦੋਂ ਅਸੀਂ ਇੱਕ ਬੰਦੇ ਨੂੰ ਇੰਨਾ ਜ਼ਿਆਦਾ ਦਬਾ ਦਿੰਦੇ ਹਾਂ, ਇੰਨਾ ਜ਼ਿਆਦਾ ਦਬਾ ਦਿੰਦੇ ਵੀ ਉਹਦੀ ਗਲਤੀ ਨੂੰ ਹੀ ਗੁਨਾਹ ਬਣਾ ਦਿੰਦੇ ਹਾਂ, ਫਿਰ ਅੱਕ ਕੇ ਇੱਕ ਵਾਰੀ ਬੰਦਾ ਕਹਿੰਦਾ ਕਿ ਆ ਲਓ ਆਪਣੇ ਹੱਥ ਖੜ੍ਹੇ, ਕਿਉਂਕਿ ਹੈ ਤਾਂ ਐਟਲੀਸਟ ਇਨਸਾਨ ਹੀ ਆ ਨਾ। ਹੁਣ ਉਹ ਰੱਬ ਤਾਂ ਹੈ ਨਹੀਂ ਵੀ ਆਹ ਵੀ ਲੋਕਾਂ ਨੇ ਗਾਲਾਂ ਕੱਢਤੀਆਂ ਤੇ ਫੇਰ ਭਲਾਈ ਵਾਲੇ ਕੰਮ ਕਰਨੇ, ਨਹੀਂ, ਇੱਕ ਲਿਮਟ ਹੁੰਦੀ ਆ। ਸੋ ਆਪਾਂ ਨੂੰ ਚਾਹੀਦਾ ਕਿ ਉਹ ਵਾਲੀ ਲਿਮਟ ਕ੍ਰੋਸ ਨਾ ਕੀਤੀ ਜਾਵੇ। ਤੇ ਅਮਿਤਾਭ ਬੱਚਨ ਦੇ ਉੱਤੇ ਆਪਾਂ ਫੇਰ ਆ ਜਾਂਦੇ ਹਾਂ। ਅਮਿਤਾਭ ਬੱਚਨ ਦਾ ਇਹ ਵਾਲਾ ਬਿਆਨ ਤੁਸੀਂ ਕਿਤੇ ਵੀ ਲੱਭੋਗੇ ਤਾਂ ਤੁਹਾਨੂੰ ਲੱਭਣਾ ਨਹੀਂ। ਇੱਥੋਂ ਤੱਕ ਕਿ ਤੁਸੀਂ AI ਨੂੰ ਵੀ ਪੁੱਛੋਗੇ, ਚੈਟ GPT ਨੂੰ ਵੀ ਪੁੱਛੋਗੇ, ਉਹਦੇ ਕੋਲ ਵੀ ਇਹਦਾ ਸਵਾਲ ਹੈ ਨਹੀਂ, ਜਵਾਬ ਹੈ ਨਹੀਂਗਾ, ਕਿਉਂਕਿ ਉਹਨਾਂ ਨੇ ਸਾਰੇ ਪਾਸਿਓਂ ਰਿਮੂਵ ਕਰਵਾਤਾ। ਉਹਨਾਂ ਦਿਨਾਂ 'ਚ ਸੋਸ਼ਲ ਮੀਡੀਆ ਤਾਂ ਹੈ ਹੀ ਨਹੀਂ ਸੀ ਵੀ ਇੱਕ ਵੀਡੀਓ ਆਈ ਜਾਂ ਨਿਊਜ਼ ਵਿੱਚ ਕੁਛ ਆਇਆ ਕਿ 15 ਪੇਜਾਂ ਨੇ ਪਾਤਾ, 50 ਪੇਜਾਂ ਨੇ ਪਾਤਾ, ਵੀ ਉਹ ਜੇ ਡਿਲੀਟ ਵੀ ਕਰਾਉਂਦੇ ਆ ਕਿਸੇ ਨਾ ਕਿਸੇ ਦੇ ਫੋਨ ਵਿੱਚ ਪਈ ਰਹਿੰਦੀ ਉਹ ਚੀਜ਼, ਕਿਸੇ ਨਾ ਕਿਸੇ ਪੇਜ ਉੱਤੇ ਪਈ ਰਹਿੰਦੀ ਹੈ ਚੀਜ਼, ਹਰ ਇੱਕ ਜਗ੍ਹਾ ਤੋਂ ਰਿਮੂਵ ਨਹੀਂ ਕਰਾਈ ਜਾ ਸਕਦੀ। ਪਰ ਉਹਨਾਂ ਦਿਨਾਂ ਵਿੱਚ ਸਿਰਫ ਲਿਮਟਿਡ ਜਿਹੇ ਸਰੋਤ ਹੁੰਦੇ ਸੀਗੇ, TV ਹੁੰਦਾ ਸੀ, ਅਖਬਾਰ ਹੁੰਦੀ ਸੀ। ਅਤੇ ਜਿਹੜਾ TV ਵਾਲਾ ਸਿਸਟਮ ਸੀਗਾ ਉਹ ਤਾਂ ਉਹਨਾਂ ਨੇ ਨਾਲ ਦੀ ਨਾਲ ਹੀ ਰਿਮੂਵ ਕਰਵਾਤਾ ਜੋ ਵੀ ਸੀਗਾ ਉਹਦਾ ਸਾਰਾ ਕੁਛ। ਅਤੇ ਜਿਹੜਾ ਮੀਡੀਆ ਕੋਲ ਪਿਆ ਸੀਗਾ ਬੈਕਅਪ ਡਾਟਾ, ਉਹ ਵੀ ਸ਼ਾਇਦ ਕਹਿੰਦੇ ਆ ਕਿ ਉਹਨਾਂ ਦੇ ਹੁਣ ਸੈਂਟਰ ਕੋਲ ਪਿਆ ਹੋਊਗਾ ਕਿਤੇ, ਮੀਡੀਆ ਕੋਲ ਵੀ ਹੈ ਨੀਗਾ। ਅਤੇ ਅਖਬਾਰਾਂ ਦਾ ਹੁਣ ਮੈਨੂੰ ਕੁਝ ਕਹਿ ਨਹੀਂ ਸਕਦਾ ਵੀ ਉਹ ਅਖਬਾਰਾਂ 'ਚ ਛਪਿਆ ਸੀ ਜਾਂ ਨਹੀਂ ਸੀ ਛਪਿਆ, ਕਿ ਛਪਣ ਅਖਬਾਰਾਂ ਲੋਕਾਂ ਦੇ ਘਰਾਂ ਤੱਕ ਪੁੱਜਣ ਤੋਂ ਪਹਿਲਾਂ ਪਹਿਲਾਂ ਹੀ ਇਹ ਵਾਲਾ ਕਾਂਡ ਹੋ ਗਿਆ ਸੀਗਾ। ਇੰਨਾ ਤਾਂ ਮੈਨੂੰ ਡੀਪਲੀ ਨਹੀਂ ਪਤਾ ਹੈਗਾ, ਪਰ ਕੁਝ ਵੀ ਇਹ ਲੱਭੂਗੇ ਤੁਹਾਨੂੰ ਨਹੀਂ ਲੱਭਣਾ, ਪਰ ਇਹ ਹੋਇਆ ਸੀ ਤੇ ਇਹਦੀਆਂ ਗਵਾਹੀਆਂ ਭਰਦੇ ਆ ਉਸ ਟਾਈਮ ਦੇ ਲੋਕ, ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਨਾਲ ਅਮਿਤਾਭ ਬੱਚਨ ਉਰਫ ਲੰਬੂ ਨੂੰ ਟੀਵੀ ਉੱਤੇ ਦੇਖਿਆ ਤੇ ਆਪਣੇ ਕੰਨਾਂ ਨਾਲ ਉਹਦੇ ਬਿਆਨ ਸੁਣੇ, ਪਰ ਉਹਨੂੰ ਸੀਰੀਅਸ ਨਹੀਂ ਲਿਆ ਕਿ ਸ਼ਾਇਦ ਐਕਟਰ ਵਾ, ਐਕਟਿੰਗ ਕਰ ਰਿਹਾ, ਪਰ ਉਹ ਉਸ ਵੇਲੇ ਐਕਟਿੰਗ ਨਹੀਂ ਸੀ ਕਰ ਰਿਹਾ। ਇਸ ਗੱਲ ਨੂੰ ਸਾਨੂੰ ਸਮਝਣਾ ਪਊਗਾ।
मेरे से पूछा प्रेस वालों ने और सीबीआई वालों ने, आप अमिताभ बच्चन का नाम जो लेते हो वो का आपके पास सबूत? अरे सबूत तो आपके पास पड़ा हुआ है, हमारे से क्यों पूछते हो आप? वो डेट का देखो ना, जब इंदिरा जी का संस्कार किया है उस समय आप देखो अब अमिताभ बच्चन क्या कह रहा है।
ਬਾਲੀਵੁੱਡ ਨਾਲ ਕੰਮ ਕਰਨਾ ਮਾੜਾ ਨਹੀਂ, ਕਿਉਂ ਬਾਲੀਵੁੱਡ ਸਾਡਾ ਹੀ ਆ, ਪੰਜਾਬੀਆਂ ਦਾ ਹੀ ਆ, ਸਭ ਤੋਂ ਵੱਧ ਪੰਜਾਬੀ ਆ, ਪਰ ਬਾਲੀਵੁੱਡ ਦੇ ਕੁਝ ਕੁ ਲੋਕਾਂ ਦੇ ਪੈਰੀਂ ਪੈਣਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ, ਕਿਉਂਕਿ ਜਿਹੜਾ ਵੀ ਬੰਦਾ ਪੰਜਾਬ ਦੀ ਹੱਦ ਟੱਪ ਗਿਆ ਨਾ, ਉਹ ਫਿਰ ਦੁਬਾਰਾ ਜੇ ਪੰਜਾਬ 'ਚ ਆਇਆ ਆ ਤਾਂ ਉਹਨੂੰ ਇੱਕ ਵਾਰੀ ਮਾੜਾ ਮੋਟਾ ਨਿਭਾ ਲੈਣਾ ਚਾਹੀਦਾ, ਕਿਤੇ ਨਾ ਕਿਤੇ ਮੈਲ ਲੱਗੀ ਰਹਿ ਜਾਂਦੀ ਆ। ਤੇ ਜਿਹੜੇ ਰਹਿੰਦੇ ਹੀ ਬਾਹਰ ਆ, ਸੈਂਟਰ ਦੀਆਂ ਗੋਦੀਆਂ ਵਿੱਚ, ਆਏ ਦਿਨ ਉਹਨਾਂ ਨਾਲ ਮਿਲਦੇ ਆ, ਤੇ ਉਹਨਾਂ ਨਹੀਂ, ਉਹਨਾਂ ਨੂੰ ਆਪਾਂ ਐਕਸੈਪਟ ਨਹੀਂ ਕਰ ਸਕਦੇ। ਹੁਣ ਲੰਬੂ ਕਲੀਨ ਚਿੱਟ ਲੈਣ ਦੇ ਚੱਕਰ ਵਿੱਚ ਹੀ, ਹੁਣ ਲੰਬੂ ਦਾ ਚੱਕਰ ਪਤਾ ਕੀ ਆ, ਉਹ ਚਾਹੁੰਦਾ, ਹੁਣ ਉਹ ਦਲਜੀਤ ਨੂੰ ਕਿਉਂ ਸੱਦਿਆ ਗਿਆ ਹੋਊਗਾ? ਉਹ ਤਾਂ ਤੁਹਾਨੂੰ ਲੱਗਦਾ ਕਿ ਪੰਜਾਬ ਨਾਲ ਉਹਨਾਂ ਨੂੰ ਇੰਨਾ ਮੋਹ ਆ ਵੀ ਉਹ ਫੰਡਿੰਗ ਵਾਸਤੇ ਜਾਂ ਆਪਣੀ ਡੋਨੇਸ਼ਨ ਵਾਸਤੇ ਉਹਨਾਂ ਨੇ ਸਪੈਸ਼ਲ ਐਪੀਸੋਡ ਰੱਖਿਆ ਦਲਜੀਤ ਨਾਲ? ਹੋ ਸਕਦਾ ਕਿ ਇਸ ਵੇਲੇ ਅਮਿਤਾਭ ਬੱਚਨ ਫੀਲ ਕਰਦਾ ਹੋਵੇ ਵੀ ਮੈਂ ਜਿਹੜਾ ਉਸ ਵੇਲੇ ਬਿਆਨ ਦਿੱਤਾ ਗਲਤ ਸੀ, ਮੈਂ ਨਹੀਂ ਸੀ ਦੇਣਾ ਚਾਹੀਦਾ। ਹੋ ਸਕਦਾ ਉਹਨੂੰ ਫੀਲ ਹੁੰਦਾ ਹੋਵੇ, ਪਰ ਉਹਨੇ ਹਾਲੇ ਤੱਕ ਮਾਫੀ ਨਹੀਂ ਮੰਗੀ। ਮਾਫੀ ਛੱਡੋ, ਅਗਲੇ ਨੇ ਮੰਨਿਆ ਹੀ ਨਹੀਂ। ਉਹ ਕਹਿੰਦਾ ਮੈਂ ਕਿਹਾ ਹੀ ਨਹੀਂ ਏਦਾਂ ਦਾ ਕੁਛ, ਮੇਰਾ ਇਸ ਚੀਜ਼ ਨਾਲ, ਕਹਿੰਦਾ ਦੰਗਿਆਂ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ, ਸਾਫ਼ ਮੁੱਕਰ ਗਿਆ। ਜਿਹੜਾ ਬੰਦਾ ਮਾਫੀ ਨਹੀਂ ਮੰਗਦਾ, ਅੰਦਰੋਂ ਜੋ ਮਰਜ਼ੀ ਹੋਵੇ, ਉਹਨੂੰ ਕਲੀਨ ਚਿੱਟ ਦੇਣੀ ਕੋਈ ਚੰਗੀ ਗੱਲ ਨਹੀਂ ਹੈਗੀ। ਸੋ ਸਾਨੂੰ ਇਸ ਗੱਲ ਨਾਲ ਐਗਰੀ ਵੀ ਹੋਣਾ ਚਾਹੀਦਾ ਆ, ਸੋਚਣਾ ਵੀ ਚਾਹੀਦਾ ਕਿ ਦਲਜੀਤ ਦੀ ਗਲਤੀ ਆ, ਕੋਈ ਗੁਨਾਹ ਨਹੀਂ। ਸੋ ਉਹਨੂੰ ਜਲਦੀ ਤੋਂ ਜਲਦੀ ਮਾਫ ਕੀਤਾ ਜਾਣਾ ਚਾਹੀਦਾ, ਉਹਨੂੰ ਦੁਬਾਰਾ ਐਕਸੈਪਟ ਕਰਨਾ ਚਾਹੀਦਾ ਤੇ ਉਹਨੂੰ ਗਦਾਰਾਂ ਵਾਲੀ ਕੈਟਾਗਰੀ ਵਿੱਚ ਕਿਰਪਾ ਕਰਕੇ ਨਾ ਪਾਓ। ਆਪਣਾ ਬੱਚਾ ਹੈ ਤੇ ਉਹਨੂੰ ਪਿਆਰ ਨਾਲ ਸਮਝਾਈਏ। ਧੰਨਵਾਦ।